ਪਿੰਡ ਚੌਕੇ ਬਈ ਕੱਲ੍ਹ ਦਾ ਸੂਆ ਟੁੱਟਿਆ 24 ਤਰੀਕ ਦਾ, ਅੱਜ 25 ਹੋ ਗਈ, ਬੰਦ ਕਰੀ ਜਾਂਦੇ ਆ, ਕਿਸਾਨ ਲੱਗੇ ਪਿਆ ਸਾਰਾ ਪਿੰਡ ਚੌਕੇ। ਇਹ ਸਾਡੇ ਪਿੰਡ ਦੀ ਤਾਰੀਫ ਆ, ਪਹਿਲੇ ਦਿਨੋਂ ਹੁੰਮ ਹੁਮਾ ਕੇ ਸਾਰੇ ਪਹੁੰਚਦੇ ਆ। ਆਹ ਦੇਖੋ, ਵੱਡਾ ਪਾੜ ਖੁੱਲ੍ਹਿਆ ਪਿਆ ਬਾਬੇ ਦੁੰਨੇ ਤੋਂ, ਬਾਬੇ ਦੁੰਨੇ ਦੇ ਪਿਛਲੇ ਪਾਸੇ ਜਿਹੜਾ ਪਦਿਆਲੇ ਵਾਲਾ ਪੁਲ ਆ ਜਾਂਦਾ, ਉਦੋਂ 2 ਕਿੱਲੇ ਵਾਹੀ ਗਾਹਾਂ। ਆਹ ਦੇਖ ਲਓ, ਵੱਡਾ ਪਾੜ ਖੁੱਲ੍ਹਿਆ ਪਿਆ ਪੂਰਾ। ਕਿਸਾਨ ਸਾਰੇ ਲੱਗੇ ਪਿਆ, ਗੱਟੇ ਗੁੱਟੇ ਤਿਆਰ ਆ, ਇੱਧਰ ਦੀ ਕੱਢਣਗੇ ਪਾਣੀ। ਵੱਡਾ ਇਕੱਠ ਆ ਪਿੰਡ ਚੌਕੇ, ਸੂਆ ਟੁੱਟ ਗਿਆ, ਕੱਲ੍ਹ ਦਾ ਟੁੱਟਿਆ ਊਂ ਤਾਂ ਕਹਿ ਕੇ ਮਗਰੋਂ ਪਾਣੀ ਬੰਦ ਕਰਾਤਾ। ਲਾਈ ਜਾਂਦੇ ਆ ਵਿਚਾਰੇ, ਲੱਗੇ ਪਏ ਆ ਸਾਰੇ। ਗੁਰਦੀਪ ਸਰਪੰਚ ਵੀ ਫਿਰਦਾ ਬਾਈ, ਆ ਦੇਖੋ, ਬਹੁਤ ਬੰਦਾ ਚੰਗਾ। ਮਾਨ ਸਾਹਿਬ ਆ, ਮਾਨ ਗੋਤ ਆ ਉਹਨਾਂ ਦਾ ਬਾਈਆਂ ਦਾ। ਸ਼ੇਅਰ ਲਾਈਕ ਕਰ ਦਿਓ। ਆ ਦੇਖੋ, ਪਿੰਡ ਚੌਕੇ ਸੂਆ ਟੁੱਟਿਆ ਬਈ, ਇਹ ਬਸ ਬੰਦ ਕਰ ਦੇਣਗੇ ਹੁਣ। ਬਹੁਤ ਪਿੰਡ ਚੌਕੇ ਦਾ ਯੋਗਦਾਨ ਆ ਇਹ ਬਹੁਤ ਵੱਡਾ, ਜਿਹੜੇ ਹੈਲਪ ਕਰਾਉਂਦੇ ਆ। ਧੰਨਵਾਦ ਭਰਾਵੋ। ਸਾਈਡ ਦੀ ਕਰਨਗੇ, ਫੇਰ ਗੱਟੇ ਲਾਉਣਗੇ ਉਦੋਂ ਬਾਅਦ। ਪਿੰਡ ਚੌਕੇ, ਬਠਿੰਡਾ ਜ਼ਿਲ੍ਹਾ। ਬਹੁਤ ਦੁੱਖ ਭਰੀ ਖਬਰ ਆ, ਸੂਆ ਟੁੱਟਿਆ, ਕਿਸਾਨਾਂ ਦਾ ਨੁਕਸਾਨ। ਚਲੋ ਬਚਤ ਰਹਿ ਗਈ, ਹਲੇ ਵੀ ਬੰਦ ਕਰੀ ਜਾਂਦਾ ਵੇਲੇ ਨਾਲ।